ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣੇ Arman Punjabi vlog ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਬਲੌਗ ਸ਼ੁਰੂ ਕਰ ਰਹੇ ਹਾਂ ਜੀ ਕੋਠੇ ਤੋਂ, ਕਿਉਂਕਿ ਰਾਤ ਮੀਂਹ ਪਈ ਜਾਂਦਾ ਸੀਗਾ ਤੇ ਬਹੁਤ ਜ਼ਿਆਦਾ ਮੀਂਹ ਪਿਆ ਜੀ ਰਾਤ, ਸਾਰੀ ਰਾਤ ਮੀਂਹ ਪਈ ਗਿਆ ਤੇ ਮੌਸਮ ਵਿੱਚ ਬਹੁਤ ਵਧੀਆ ਹੋ ਗਿਆ ਜੀ। ਦੇਖੋ ਕਿੰਨੀ ਕਲੀਅਰ ਹੋ ਗਿਆ ਜੀ ਆਸਮਾਨ, ਉਹ ਦੇਖੋ ਜੀ ਉੱਥੋਂ ਤੱਕ ਦਿਖਦਾ ਹੁਣ ਤਾਂ। ਦੇਖੋ ਜੀ ਕਿੰਨਾ ਕਲੀਅਰ ਹੋ ਰਿਹਾ ਹੁਣ ਮੌਸਮ। ਰਾਤ ਸਾਰੀ ਰਾਤ ਮੀਂਹ ਪਈ ਗਿਆ, ਇੱਕ ਬਿਜਲੀ ਡਿੱਗੀ ਜੀ, ਬਹੁਤ ਭੈੜੀ ਭਿਅੰਕਰ ਬਿਜਲੀ ਡਿੱਗੀ। ਬੈੱਡ ਵੀ ਸਾਰੇ ਐ ਮਾੜੀ ਧਮਕ ਜਿਹੀ ਪਈ ਸੀ ਬੈੱਡ ਤੇ ਵੀ, ਇੰਨੀ ਭੈੜੀ ਬਿਜਲੀ ਡਿੱਗੀ, ਬਹੁਤ ਭੈੜੀ ਸੀ ਜੀ। ਤੇ ਹੁਣ ਵਧੀਆ ਮੌਸਮ ਜਿਹਾ ਹੋ ਰਿਹਾ ਹੈਗਾ ਪੂਰਾ ਘੈਂਟ, ਨਾ ਬਾਹਲੀ ਹਵਾ ਜੀ ਹੁਣ ਖੜਾ ਆ ਬਸ, ਹਵਾ ਵੀ ਨਹੀਂ ਹੈਗੀ, ਪੂਰ ਪੂਰ ਜਿਹੀ ਪਈ ਜਾਂਦੀ ਹੈ ਕਣੀਆਂ ਦੀ। ਤੇ ਡੈਡੀ ਹੁਣ ਜਾ ਰਿਹਾ ਜੀ ਡਿਊਟੀ ਤੇ ਆਪਣੀ ਤੇ। ਇਹ ਮੋਟਰਸਾਈਕਲ ਉਹ ਕੱਢ ਲਿਆ, ਉਹ ਖੜਾ ਜੀ, ਗਰਮ ਕਰ ਲਿਆ, ਅੰਦਰ ਹੀ ਖੜਾ ਖੜਾ। ਤੇ ਇੱਧਰ ਆਪਣੇ ਸਾਹਮਣੇ ਬਾੜੀ ਵੀ ਦੇਖ ਸਕਦੇ ਹੋ ਜੀ, ਨਾਲ ਵਧੀਆ ਪਾਣੀ ਸਬਜ਼ੀਆਂ ਨੂੰ ਵੀ ਲੱਗ ਗਿਆ ਜੀ। ਆਉਂ ਤਾਂ ਮੈਂ ਲਾਤਾ ਸੀਗਾ, ਦੋ ਚਾਰ ਦਿਨ ਹੀ ਹੋਏ ਸੀ ਉਹ। ਚਲੋ ਵਧੀਆ ਬਾੜੀ ਆਉਣ ਲੱਗ ਗਿਆ ਪਾਣੀ, ਨਾਲੇ ਉਹ ਟੋਲੇ ਤੌੜੇ ਭਰ ਗਏ ਹੋਣਗੇ। ਆਹ ਦੇਖੋ ਜੀ, ਜੋ ਮੀਂਹ ਪੈਂਦਾ ਆਪਣੇ ਆਹ ਥਾਂ ਸਾਰਾ ਭਰ ਜਾਂਦਾ ਪਾਣੀ ਨਾਲ। ਉਹ ਦੇਖੋ ਜੀ, ਉਹ ਵਧੀਆ ਸਾਰਾ ਆਸਮਾਨ ਜਿਹਾ ਸਾਫ਼ ਜਿਹਾ ਹੋ ਗਿਆ। ਤੇ ਜੇਕਰ ਇਹ ਕੱਲ੍ਹ ਮੀਂਹ ਪੈ, ਜਿਵੇਂ ਆਪਾਂ ਮੰਮੀ ਦਵਾਈ ਲੈਣ ਗਏ ਸੀ ਕੱਲ੍ਹ, ਜੇ ਪੈ ਜਾਂਦਾ ਬਾਅਦ ਕੱਲ੍ਹ ਤਾਂ ਔਖਾ ਵੀ ਹੋ ਜਾਂਦਾ, ਨਹੀਂ ਰਾਹ 'ਚ ਹੀ ਫਿਰ ਫਸ ਜਾਂਦੇ ਸੀ, ਨਾ ਉੱਧਰ ਨਾ ਇੱਧਰ, ਨਾ ਕਿਤੇ ਜਾ ਸਕਦੇ ਸੀ ਨਾ ਕਿਸੇ ਨੂੰ ਜਾਣਦੇ ਸੀ। ਚਲੋ ਹੈਗਾ ਤਾਂ ਪੰਜਾਬ ਹੀ ਹੈ, ਊਂ ਕਿਸੇ ਘਰੇ ਵੀ ਖੜ੍ਹ ਸਕਦੇ ਸੀ, ਪਰ ਫਿਰ ਵੀ ਔਖਾ ਹੋ ਜਾਂਦਾ। ਤੇ ਅੱਜ ਆਪਾਂ ਤੁਹਾਨੂੰ ਨੀਚੇ ਦਿਖਾਉਂਦੇ ਮੰਮੀ ਕੀ ਕਰ ਰਹੇ ਨੇ। ਤੇ ਲਾਈਕ ਸ਼ੇਅਰ ਕਮੈਂਟ ਕਰ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਆਪਣਾ ਬਲੌਗ ਕਿਵੇਂ ਦਾ ਲੱਗਦਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਤੇ ਅੱਜ ਚੱਲਦੇ ਹਾਂ ਨੀਚੇ ਜੀ। ਭੈੜੀ ਖੁਸ਼ਬੂ ਆ ਰਹੀ ਹੈ ਮੈਂ ਤੇਰੇ ਅੱਜ ਰੋਟੀਆਂ ਦੀ।
ਅੱਛਾ, ਬਹੁਤ ਭੈੜੀ।
ਹੋਰ
ਅੱਛਾ ਜੀ, ਅੱਜ ਡੇਰੇ ਵਾਲੇ ਬਾਬਾ ਜੀ ਆ ਗਏ ਸੀ, ਉਹਨਾਂ ਦੇ ਪ੍ਰਸ਼ਾਦੇ ਬਣਾ ਕੇ ਭੇਜ ਦਿੱਤੇ ਨੇ ਤੇ ਇਸ ਕਰਕੇ ਖੁਸ਼ਬੂ ਤਾਂ ਅਲੱਗ ਹੀ ਆਏਗੀ। ਬਾਬਾ ਜੀ ਦੇ ਭੋਗ ਲੱਗਿਆ ਹੈ ਨਾ, ਫਰਕ ਨਹੀਂ ਪੈਂਦਾ।
ਹੂੰ ਹਾਂ,
ਉਹ ਪ੍ਰਸ਼ਾਦੇ ਮੈਂ ਬਣਾ ਦਿੱਤੇ ਨੇ। ਆ ਲਾਸਟ ਵੱਡੀ ਰੋਟੀ ਕਹਿੰਦੇ ਹੁੰਦੇ,
ਇਹ ਲਾਸਟ ਇਹ ਮੰਮੀ ਖਾਂਦੀ ਹੁੰਦੀ ਹੈ ਜੀ। ਤੇ ਇੱਧਰ ਆਪਣੇ ਗੰਡੇ ਪਏ ਆ।
ਫਿਰ ਤੇਰੀ ਬਹੂ ਖਾਇਆ, ਫਿਰ ਤੇਰੀ ਬਹੂ ਖਾਇਆ ਕਰੂਗਾ।
ਹੋਰ
ਆਪਾਂ ਨੂੰ ਐਂ ਕਹਿ ਦਾਂਗੇ ਵੀ ਇਹ ਸਾਡੀ ਪਰੰਪਰਾ ਹੈ ਬਈ, ਸਾਡੇ ਤੋਂ ਵੱਡੀ ਰੋਟੀ ਖਾਣੀ ਪੈਂਦੀ ਹੈ, ਹਨਾ।
ਹੋਰ ਇਹ ਹੋ ਇਹ ਬਰਕਤ ਕਿਵੇਂ ਹੋ? ਇਹਦਾ ਨਾਂ ਹੈਗਾ ਜੀ ਬਰਕਤ ਲక్ష్ਮੀ ਭਾਗੋ। ਹਾਂ ਹਾਂ ਮੈਕਸ, ਹਾਂ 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 ਹਾਂ, ਕੀ ਹੋ ਗਿਆ, ਕੀ ਹੋ ਗਿਆ ਭਾਗੋ?
ਕੀ ਹੋ ਗਿਆ? ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਖੜ ਜਾ ਮੈਕਸ, ਖੜ ਜਾ। ਆਜੋ ਚੱਲਦੇ ਆ ਬਾਹਰ।
ਜੀ ਮਿੱਤਰੋ, ਹੁਣ ਆਪਾਂ ਇੱਥੇ ਚੀਰ ਰਹੇ ਨੇ ਸਾਗ ਅਤੇ ਮੰਮੀ ਕਹਿੰਦੀ ਜਾਂਦੀ ਵਾਰੀ ਠੰਡ ਤੋਂ ਆਪਾਂ ਬਣਾ ਰਹੇ ਨੇ ਅੱਜ ਸਾਗ, ਕਿਉਂਕਿ ਠੰਡ ਹੁਣ ਲਾਸਟ ਦੇ ਦਿਨ ਹੀ ਰਹਿ ਗਏ, ਬਸ ਦਸ ਕੁ ਦਿਨ ਹੀ ਰਹਿ ਗਏ ਠੰਡ ਦੇ ਹੁਣ।
ਲੋਰਾਂ ਕਰ
ਬਾਅਦ 'ਚ ਸਾਗ ਵੀ ਨਹੀਂ ਮਿਲਦਾ ਹੈਗਾ, ਮੁਸ਼ਕਿਲ ਨਾਲ ਹੀ ਮਿਲਦਾ ਜੀ ਸਾਗ ਅਤੇ ਆਪਾਂ ਮਸਾਂ ਮਸਾਂ ਲੈ ਕੇ ਆਏ ਹਾਂ ਸਾਗ।
ਇੱਕ ਪੱਲੀ ਹੋਰ ਰੱਖ ਲੈਂਦੀ, ਇੱਧਰ ਡੁੱਲਦਾ ਦੇਖ।
ਅਤੇ ਅੱਜ ਆਪਾਂ ਠੰਡ ਇਹ ਸਾਲ ਦਾ ਲਾਸਟ ਵਾਰੀ ਖਾ ਰਹੇ ਹਾਂ ਆਪਾਂ ਸਾਗ, ਫਿਰ ਤਾਂ ਅਗਲੇ ਸਾਲ ਹੀ ਖਾਵਾਂਗੇ ਦੋ ਹਜ਼ਾਰ ਸਤਾਈ 'ਚ ਸਾਗ।
ਲੈ, ਇੱਥੋਂ ਆ ਟੇਢਾ ਜਾਣਾ।
ਅਤੇ ਬਸ ਦੋ ਹਜ਼ਾਰ ਛੱਬੀ ਦਾ ਲਾਸਟ ਦਾ ਸਾਗ ਹੈ ਜੀ ਅੱਜ ਇਹ ਆਪਣਾ। ਅਤੇ ਹੁਣ ਮੈਂ ਵੀ ਇੱਥੇ ਬੈਠਾਂਗਾ ਜੀ ਅਤੇ ਇੱਧਰ ਮੰਮੀ ਨਾਲ ਹੈਲਪ ਕਰਾ ਰਿਹਾ ਮੈਂ।
ਲਓ ਜੀ, ਹੁਣ ਆਪਾਂ ਕੱਟਦੇ ਆਂ ਸਾਗ।
ਅਤੇ ਆਪਾਂ ਤੁਹਾਨੂੰ ਬਣ ਗਿਆ ਉਦੋਂ ਵੀ ਆਪਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਅਤੇ ਐਕਸ਼ਨ ਐਕਸ਼ਨ ਸਾਡੇ ਨਾਲ ਨਾਲ ਬੈਠੇ ਦੇਖੀ ਜਾਇਓ।
ਅਰਮਾਨ ਚੀਰ ਰਿਹਾ ਫਟਾਫਟ ਟੋਕੂ ਹੁਣ, ਨਾਲੇ ਦੇ ਡੋਲੇ ਬਣ ਜਾਣਗੇ ਹਨਾ। ਤੂੰ ਨਾ ਇੱਕ ਪੈਰ ਇੱਧਰ ਰੱਖਣਾ ਪੁੱਤ, ਧੋਣਾ ਤਾਂ ਪਊ ਸਾਗ। ਇੱਥੇ ਰੱਖ, ਫੇਰ ਸਹੀ ਹੋਊਗਾ। ਖੜ ਜਾ, ਇੱਕ ਮੈਂ ਹੋਰ ਰੱਖ ਲਵਾਂਗੀ, ਮੈਂ ਰੱਖ ਦੇ ਹਨਾ। ਲਓ ਜੀ, ਹੁਣ ਅਰਮਾਨ ਨੇ ਸਾਗ ਕਟਾ ਦਿੱਤਾ ਤੇ ਹੁਣ ਆਪਣਾ ਸਾਗ ਇਹ ਧੋ ਰਿਹਾ ਪਾਣੀ ਪਾ ਕੇ। ਕਹਿੰਦਾ ਮੰਮੀ ਤੇਰੇ ਪੈਰ ਤੇ ਪਾਣੀ ਨਾ ਪੈ ਜੇ, ਇਸ ਕਰਕੇ ਪੱਟੀ ਨਾ ਖਰਾਬ ਹੋ ਜੇ। ਹੁਣ ਧੋ ਕੇ ਦੇ ਰਿਹਾ ਮੈਨੂੰ, ਦੋ ਵਾਰੀ ਚ ਧੋ ਕੇ ਦੇਈਂ ਅਰਮਾਨ।
ਹਾਂਜੀ ਹਾਂਜੀ।
ਇਧਰ ਆਪਣੀ ਅੱਗ ਫੁੱਲ ਮੱਚ ਰਹੀ ਹੈ। ਪਹਿਲਾਂ ਆਪਾਂ ਥੋੜ੍ਹੀ ਘਟਾਤੀ ਸੀਗੀ, ਹੁਣ ਮੈਂ ਪਾਥੀਆਂ ਐਵੇਂ ਖਰਾਬ ਹੋਈ ਜਾਂਦੀਆਂ ਨੇ। ਅੱਗ ਆਪਾਂ ਮਚਾ ਰਹੇ ਹਾਂ, ਹੁਣ ਆਪਾਂ ਵਿੱਚ ਪਾ ਦੇਵਾਂਗੇ। ਦੋ ਵਾਰੀ ਚ ਲਿਆ ਕੇ ਵਿੱਚ ਪਾ ਦੇਂਗਾ ਹੌਲੀ ਹੌਲੀ, ਠੀਕ ਹੈ।
ਹਾਂ ਹਾਂ, ਪਾ ਦੂੰ, ਪਾ ਦੂੰ। ਠੀਕ ਹੈ, ਲਿਆਉਣਾ।
ਲਿਆਓ ਜੀ, ਅਰਮਾਨ ਦੀ ਹੈਲਪ ਜੂ ਹੈਲਪ ਜੂ ਹੋਈ ਜਾਂਦੀ। ਅੱਧਾ ਲਿਆਈ ਪੁੱਤ, ਫਿਰ ਬਾਹਲਾ ਭਰ ਜੂਗਾ, ਦੁਬਾਰਾ ਫੇਰ ਪਾ ਲਈ, ਠੀਕ ਹੈ। ਅਰਮਾਨ ਸਾਗ ਧਰਨਾ ਵੀ ਸਿੱਖ ਗਿਆ। ਅਰਮਾਨ ਜੇ ਤੂੰ ਫੌਜੀ ਬਣ ਗਿਆ, ਬਾਹਰ ਵਗ ਗਿਆ, ਜਿੱਥੇ ਮਰਜੀ, ਤੂੰ ਸਾਗ ਬਹੁਤ ਸੋਹਣਾ ਬਣਾਇਆ ਕਰੇਗਾ ਹਨਾ। ਅਰਮਾਨ ਨੂੰ ਸਾਗ ਵਧੀਆ ਆਉਣ ਲੱਗ ਗਿਆ ਜੀ। ਹੁਣ ਦੇਖੋ ਅੱਜ ਸਾਰਾ ਸਾਗ ਆਪਾਂ ਅਰਮਾਨ ਦੀ ਹੈਲਪ ਨਹੀਂ ਬਣਾਵਾਂਗੇ, ਇਹਨੂੰ ਦੱਸ ਦੱਸ ਕੇ। ਕੱਲ ਨੂੰ ਇਹਨੂੰ ਬਣਾਉਣਾ ਪੈ ਜਾਏਗਾ, ਟੈਨਸ਼ਨ ਨਹੀਂ ਹੈ ਨਾ ਅਰਮਾਨ।
ਹੂੰ।
ਜਿੱਥੇ ਵੀ ਜਾਵੇ ਬਾਹਰਲੇ ਬੁਰਲੇ ਦੇਸ ਵਾਗੇ ਸਾਗ ਬਣਾ ਕੇ ਜੇ ਪੰਜਾਬੀਆਂ ਦਾ ਖਵਾਇਆ ਤੂੰ, ਮੰਨ ਜਾਇਆ ਕਰਨਗੇ ਨਾ। ਹਾਏ ਅਰਮਾਨ,
ਉੱਥੇ ਕਿਹੜਾ ਸਾਗ ਹੈਗਾ? ਉੱਥੇ ਤਾਂ ਸ਼ੌ ਦੁਕਾਨਾਂ ਤੋਂ ਮਿਲਦਾ ਬਣਿਆ ਬਣਾਇਆ।
ਅੱਛਾ ਇਹ ਵੀ ਹੈ।
ਸਾਰਾ ਭਾਵੇਂ ਬੈਗ 'ਚ ਪਾ ਕੇ ਲੈ ਜਾ ਤੂੰ।
ਤੂੰ ਸਰੋਂ ਵੀ ਲੈ ਜਾਇਆ ਕਰੀ ਬੈਗ 'ਚ ਪਾ ਕੇ। ਕੁੱਜੇ 'ਚ ਧਰਾਂਗੇ ਜੀ ਸਾਗ। ਪਤੀਲੇ ਹੈਗੇ ਸੀ ਆਪਣਾ, ਪਤੀਲੇ ਕੀ ਕਰਿਆ ਸਾਂਭ ਤੇ। ਹੁਣ ਆਪਣਾ ਨਾ ਦੋ ਤਿੰਨ ਵਾਰੀ ਹੋਇਆ ਕੁੱਜੇ 'ਚ ਹੀ ਬਣਾਇਆ, ਬਹੁਤ ਵਧੀਆ ਬਣਦਾ, ਘੈਂਟ ਬਣਦਾ। ਹਵਾ ਬਾਹਲੀ ਤੇਜ਼ ਚੱਲੀ ਜਾਂਦੀ ਹੈ। ਮੌਸਮ ਦੇਖੋ, ਹਜੇ ਵੀ ਬੁਰਾ ਹਾਲ ਮੌਸਮ ਦਾ। ਉੱਪਰ ਹੀ ਧਰ ਲੈਂਦਾ ਪੁੱਤ ਨੇੜੇ। ਵਾਹਿਗੁਰੂ ਐਂ ਕਰੋ, ਵਾਹਿਗੁਰੂ ਕਹਿ ਦੋ, ਵਾਹਿਗੁਰੂ। ਬੋਚ ਬੋਚ ਬਾਹਰ ਨਾ ਡੁੱਲਣ ਦਿਆ ਕਰ। ਦੇਖੋ ਜੀ, ਸਾਡੀ ਰਕਾਨ ਕੁੜੀ ਹੈ ਇਹ, ਹਨਾ, ਮੇਰੀ ਰਕਾਨ ਧੀ ਹੈ, ਸਾਰੇ ਕੰਮ ਕਰ ਦਿੰਦੀ ਹੈ।
ਹੁਣ ਨਾ ਮੈਂ ਅੰਦਰੇ ਬੈਠਾ ਸੀ, ਪੜ੍ਹਾਈ ਕਰੀ ਜਾਂਦਾ ਸੀ ਉੱਥੇ ਬੈਠਾ, ਤੇ ਮੈਂ ਇੱਧਰੋਂ ਪਰਮ ਦਸਤਾਰ ਬੰਨ੍ਹ ਲਈ। ਮੰਮੀ ਕਹਿੰਦੀ ਉਹ ਲਿਆ ਦੇ ਭਾਈ, ਮੈਂ ਇੱਥੇ ਮੰਗਾਏ ਮੰਮੀ ਨੂੰ ਸਾਗ ਪਾਉਣ ਵਾਸਤੇ। ਤੇ ਹੁਣ ਮੈਂ ਕੋਠੇ 'ਤੇ ਗਿਆ ਸੀਗਾ, ਮੈਂ ਉਹ ਬਾਹਰ ਡਾਉਣ ਗਿਆ ਸੀ, ਹਵਾ ਆਈ ਜਾਂਦੀ ਸੀ ਉੱਤੋਂ। ਤੇ ਹੁਣ ਮੈਨੂੰ ਮੇਰੇ ਕਰਮਾਂ ਦੀ ਧੁੱਪ ਵੀ ਨਿਕਲ ਗਈ। ਤੇ ਹੁਣ ਮੈਂ ਮੰਮੀ ਨੂੰ ਪੁੱਛਦਾ, ਮੰਮੀ ਮੈਂ ਹੁਣ ਦੁਕਾਨ 'ਤੇ ਜਾਣਾ ਸੀਗਾ, ਮੈਂ ਪਤੰਗ ਵੀ ਚੜਾ ਲਾਂ, ਕਿਉਂਕਿ ਹੁਣ ਮੈਂ ਉੱਤੇ ਗਿਆ ਸੀ ਜੀ, ਜਵਾਕ ਵੀ ਉੱਥੇ ਪਤੰਗ ਚੜਾਈ ਜਾਂਦੇ ਆ। ਮੰਮੀ ਹੈ ਨਹੀਂ ਉੱਥੇ ਗਈ, ਬਾਹਰ ਖੁੱਲ੍ਹਾ ਪਿਆ, ਬਾਹਰ ਆ ਗਈ ਮੰਮੀ। ਮੰਮੀ ਇੱਕ ਗੱਲ ਕਹਿਣੀ ਸੀ, ਹੁਣ ਤਾਂ ਮੈਂ ਸਾਰੇ ਕੰਮ ਕਰਦਾ ਹੁੰਦਾ ਹਨਾ, ਸਿਆਣਾ ਪੁੱਤਾਂ ਤੇਰਾ ਮੈਂ ਹਨਾ, ਤੇ ਮੈਂ ਗੋਹਾ ਵੀ ਸੱਟਦਾ ਹੁੰਦਾ ਹਨਾ, ਸੰਨੀ ਵੀ ਪਾਉਣਾ ਹੁੰਦਾ।
ਹੂੰ ਹੂੰ
ਅੱਜ ਮਹਾਂ ਧੁੱਪ ਵੀ ਨਿਕਲੀ ਪਈ ਐ ਹਨਾ, ਆਸਮਾਨ ਵੀ ਬਹੁਤ ਸਾਫ਼ ਦਿਖ ਰਿਹਾ ਹਨਾ ਮੰਮੀ।
ਮੈਸਾਂ ਬਾਹਰ ਕੱਢ ਕੇ ਆਉਣੇ,
ਆਸਮਾਨ ਉਹ ਦੇਖੋ ਜੀ, ਆਸਮਾਨ ਵੀ, ਆਸਮਾਨ ਨਾ ਨਾ ਆਸਮਾਨ ਵੀ ਬਹੁਤ ਸਾਫ਼ ਆ।
ਮੈਸਾਂ ਬਾਹਰ ਕੱਢ ਕੇ ਆਉਣਗੇ, ਕੱਢੇ ਹੋਣੇ।
ਉਹ ਦੇਖ, ਦੇਖ ਉਹ ਦੇਖ ਕਿੰਨਾ ਸਾਫ਼ ਆਸਮਾਨ ਹੈ, ਉਹ ਦੇਖ, ਉਹ ਦੇਖ, ਉਹ ਦੇਖ, ਦੇਖ ਦੇਖ,
ਅੱਛਾ, ਰੱਬ ਗੋਹਾ ਸਿੱਟਦੇ ਨੇ, ਫਿਰ ਆਪਾਂ ਭੱਜੇ ਭੱਜ ਕੇ।
ਹਾਂ ਉਹ ਦੇਖੋ ਜੀ ਆਸਮਾਨ, ਆਸਮਾਨ ਬਹੁਤ ਸਾਫ਼ ਆ ਮੰਮੀ, ਦੇਖ ਤਾਂ ਲੈ
ਨਾਲ ਤਾਂ ਆਪਾਂ ਗੋਹਾ ਸਿੱਟਦੇ ਅਰਮਾਨ, ਕਿੰਨਾ ਸਮਾਨ ਸਾਫ਼ ਹੋ ਗਿਆ, ਨਾਲੇ ਆਪਾਂ ਮੱਝਾਂ ਬਾਹਰ ਕੱਢ ਦਈਏ।
ਮੰਮੀ। ਆਪਾਂ ਵੀ ਨਾ ਮੰਮੀ ਆਸਮਾਨ ਮੈਂ ਵੀ ਨਾ ਸਾਫ਼ ਕਰਦਾ ਐਵੇਂ।
ਕਿਵੇਂ ਖਬਰ ਆਈ ਸੀ, ਥੋੜੇ ਦਿਨ ਹੋ ਗਏ, ਖਬਰ ਨਹੀਂ ਆ ਗਈ ਸੀਗੀ, ਮੁੰਡਾ ਡਿੱਗ ਪਿਆ ਕਿਸੇ ਦਾ।
ਚੜਾ ਲੈਂਦੇ ਆ, ਚੜਾ ਲੈਂਦੇ ਆਪ ਆਪਣੇ ਦੇ ਚਾਰ ਸਪਰੇ ਸਿਕਿਉਰਿਟੀ ਕੇ ਮੰਮੀ।
ਕਈ ਵਾਰੀ ਪਤੰਗ 'ਚ ਧਿਆਨ ਹੁੰਦਾ ਅਰਮਾਨ, ਥੱਲੇ ਡਿੱਗ ਪੈਂਦਾ ਬੱਚਾ।
ਹਾਂ ਜੇ ਉਧਰ ਡਿੱਗੂਗਾ, ਉਧਰ ਡਿੱਗੂਗਾ, ਉਧਰ ਸ਼ਟਰ ਆ ਗਏ, ਹੋਰ ਰਸ ਕਿੱਧਰ ਵੜੂ ਮੈਂ। ਆਸਮਾਨ ਦੇਖ, ਰੌਣਕ ਲਾਈ ਪਈ ਹੈ ਦੇਖ ਆਸਮਾਨ ਚ ਇਹਨੇ।
ਫੇ ਸ਼ਾਟਰਾਂ ਤੇ ਤਾਂ ਕਿਉਂ ਵਿੱਚ ਦੀ ਲੰਘ ਜਾਏਗਾ?
ਚੱਲ ਇਹੀ ਆਉਣਾ ਹਨਾ।
ਤੇ ਕੰਮ ਸੰਨੀ ਪਈ ਆਪਣਾ ਗੋਹਾ ਪਿਆ, ਮੱਝਾਂ ਬਾਹਰ ਕੱਢਦੇ ਆ, ਤੇ ਕੰਮ ਕੌਣ ਕਰੂ ਪੁੱਤ?
ਸੰਨੀ ਵੀ ਪਾਉਂਗਾ, ਹਾਂ ਸੰਨੀ ਵੀ ਪਾਉਂਗਾ ਮੈਂ, ਕੰਮ ਮੈਂ ਕਰੂੰਗਾ।
ਡਿੱਗਣਾ ਭਾਵੇਂ ਇੱਕ ਹੋਰ ਗੱਲ ਹੈ, ਕਿਸੇ ਜਵਾਕ ਨੂੰ ਕੋਠੇ ਤੇ ਨੀ ਚੜਾਉਣ ਨਾਲ।
ਹਾਂ, ਮੈਂ ਕਿ ਮੈਂ ਕਿਸੇ ਨੂੰ ਚੜਾਉਂਦਾ।
ਕਿਉਂ ਆਏ ਕਈ ਵਾਰੀ ਕੋਈ ਜਵਾਕ ਸ਼ਰਾਰਤ ਕਰਦਾ, ਡਿੱਗ ਪਏ, ਲਾਂਭਾ ਆ ਜਾਂਦਾ ਪੁੱਤ।
ਠੀਕ ਹੈ ਮੰਮੀ, ਮੈਂ ਵਗ ਜਾ ਹੁਣ।
ਤੇ ਆਪ ਵੀ ਬਸ ਘੰਟਾ ਕੁ ਚੜਾਉਣਾ,
ਕਹਿੰਦਾ
ਜੇ ਸਾਰ ਲੇਂਗੇ ਤਾਂ ਬਾਹਲੀ ਚੰਗੀ ਗੱਲ ਹੈ। ਫਿਰ ਕਹੇਗਾ ਮੇਰੀ ਮੰਮੀ
ਸਾਰ ਨਹੀਂ ਹੁੰਦਾ ਮੰਮੀ ਮੈਨੂੰ, ਹੁਣ ਦੇਖ ਦੇਖ ਮੈਨੂੰ ਐ ਹੋ ਰਿਹਾ ਐ ਮੰਮੀ, ਫਿਰ ਮੈਨੂੰ ਐ ਹੋ ਰਿਹਾ ਨਾ ਵੀ ਲੋਕ ਕਹਿਣਗੇ ਅਰਮਾਨ ਨੇ ਕਿਉਂ ਨਹੀਂ ਚੜਾਇਆ ਪਤੰਗ।
ਉਹਨਾਂ ਨੂੰ ਦੇਖ ਦੇਖ ਕੇ ਖੁਸ਼ ਹੋ ਜਾ ਬਸੰਤ ਪੰਚਮੀ। ਉਹਨੂੰ ਕਹ ਮੇਰੀ ਮੰਮੀ ਨੇ ਆਖੇ ਡਿੱਗਣ ਤੋਂ ਡਰ ਲੱਗਦਾ ਸਾਨੂੰ।
ਨਾ ਨਾ ਮੰਮੀ, ਆਸਮਾਨ ਬਹੁਤ ਸਾਫ ਆ ਮੰਮੀ, ਚੜਾਈ ਲੈਣਾ। ਹਾਂ ਲੈ ਮੈਂ ਵੀ ਹੈ ਨਹੀਂ ਮੇਰੇ ਕੋਲ।
ਲਿਆ ਬਾਹਲੀ ਵੱਡੀ ਨੀ ਲਿਆਉਣੀ, ਬਸ ਵੀਹ ਕੁ ਰੁਪਈਆਂ ਦੀ ਲਿਆ ਮੈਂ ਵੀਹ ਕੁ ਰੁਪਈਆਂ ਦੀ।
ਠੀਕ ਹੈ, ਛੋਟੀ ਲੈ ਕੇ ਆਊਂ, ਮੇਥਾ ਲੈ ਕੇ ਆਉਣਾ, ਮੇਥਾ।
ਹਾਂ, ਮੈਨੂੰ ਮੇਥੇ ਲਿਆ ਦੇ ਪੁੱਤ, ਮੇਥੇ ਵਧੀਆ ਜਿਹੇ ਲਿਆ ਚੰਗਾ ਚੰਗਾ।
ਠੀਕ ਹੈ ਠੀਕ ਹੈ, ਕੰਮ ਕਰਦਾ ਹੁਣ ਤਾਂ ਕਰਕੇ ਹੋ ਗਿਆ, ਨਹੀਂ ਤਾਂ ਕਿੱਥੇ। ਠੀਕ ਹੈ ਅੰਮੀ, ਭੱਜ ਕੇ ਚੱਲੋ ਜੀ, ਹੁਣ ਤਾਂ ਪਰਮਿਸ਼ਨ ਵੀ ਮਿਲ ਗਈ, ਭੱਜ ਕੇ ਚੱਲੋ ਹੁਣ ਤਾਂ। ਇਹ ਬਚਪਨ ਦੀ ਜਿਹੜੀ ਖੁਸ਼ੀ ਹੁੰਦੀ ਹੈ ਕਦੇ ਨਹੀਂ ਮਿਲਦੀ, ਕਿਸੇ ਨੂੰ ਮਿਲ ਸਕਦੀ, ਚਾਹੇ ਵੱਡੇ ਹੋ ਜਾਈਏ ਖੁਸ਼ੀ ਨਹੀਂ ਮਿਲਦੀ, ਜਿਹੜਾ ਪੁੱਛ ਕੇ ਲੈ ਕੇ ਆਉਣੀ ਪੈਂਦੀ ਹੈ ਚੀਜ਼। ਫੜ ਹੋ ਗਿਆ ਮੇਰੇ ਨਾਲ, ਕੱਲੇ ਆਹੀ ਮਿਲੇ ਮੈਨੂੰ, ਪਤੰਗ ਹੈ ਨਹੀਂ ਸੀ ਦੁਕਾਨ ਤੇ, ਉਹ ਕਹਿੰਦੇ ਹਲੇ ਅੱਧਾ ਘੰਟਾ ਲੱਗੂਗਾ ਤੇ ਫਿਰ ਕਹਿੰਦੇ ਉਦੋਂ ਲੈ ਜਿਓ। ਉਦੋਂ ਨੂੰ ਲੱਗਦਾ ਮੇਰਾ ਕੈਂਸਲ ਹੀ ਹੋ ਜਾਊਗਾ, ਉਦੋਂ ਸੰਨੀ ਦਾ ਟਾਈਮ ਹੋ ਜੂ, ਫਿਰ ਗੋਹੇ ਸਿੱਟਾਂਗੇ, ਇਹ ਮੈਨੂੰ ਲੱਗਦਾ ਹਵਾ ਖੜ ਜੂ। ਚਲੋ ਦੇਖਦੇ ਹਾਂ ਫਿਰ, ਜੇ ਕਿਸਮਤ ਚ ਹੋਇਆ ਚੜਾਉਣਾ ਆਪਾਂ ਚੜਾਵਾਂਗੇ, ਕੱਲੇ ਮੇਥੀ ਮਿਲੇ ਆਪਾਂ ਨੂੰ।
ਲੋ ਜੀ, ਅਰਮਾਨ ਚੜਾ ਰਿਹਾ ਪਤੰਗ। ਮੈਂ ਥੱਲੇ ਖੜੀ ਹਾਂ, ਜਦੋਂ ਦੇਖਿਆ ਗਾਲਾਂ ਦਿੱਤੀਆਂ ਨੂੰ। ਹੁਣ ਉੱਪਰ ਆਈ ਹਾਂ, ਉਹ ਬੈਠਾ ਤਾਂ ਚੜ੍ਹਿਆ, ਦੇਖੀ ਕਿੱਥੇ ਬੈਠਾ। ਹੁਣ ਬਿਠਾਇਆ ਇੱਟ ਲੈ ਕੇ, ਮੈਂ ਡਿੱਗ ਪਏਗਾ, ਪਤਾ ਹੀ ਹੈ ਮੈਨੂੰ, ਚੋਰੀਆਂ ਤੋਂ ਬੈਠਾ ਤਾਂ ਉਹ ਛਿੱਤਰ ਭਾਲਦਾ। ਬਿਠਾਇਆ ਇੱਥੇ ਸੀ ਵੀ ਇੱਥੇ ਚੜ੍ਹ ਜਾ, ਤਾਂ ਚੜ੍ਹ ਕੇ ਬਹਿ ਗਿਆ ਟੂਸੀ ਮਾਰ ਕੇ। ਕਿਵੇਂ ਬੈਠਾ। ਲਓ ਜੀ, ਅਰਮਾਨ ਦਾ ਪਤੰਗ ਦੇਖੋ ਹੁਣ ਕਿੱਥੇ ਚੜ੍ਹ ਗਿਆ। ਉਹ ਸੀ ਪਤੰਗ ਅਰਮਾਨ ਦਾ। ਇਹ ਦੇਖੋ ਜੀ, ਪਤੰਗ ਚੜਾ ਰਹੇ। ਹੋਰ ਪਤੰਗ ਤਾਂ ਨਹੀਂ ਦੀਂਦੇ ਹੈਗੇ। ਹੋਰ ਜਹਾਜ਼ ਜਾਂਦਾ, ਜਹਾਜ਼ ਕਿੱਥੇ ਹੈ, ਦੀਂਦੇ ਨਹੀਂ।
ਉੱਧਰੋਂ ਮੈਂ ਨੀਚੇ ਆ ਗਿਆ ਸੀ, ਮੇਰਾ ਪਤੰਗ ਡਿੱਗ ਗਿਆ ਸੀਗਾ, ਉਹ ਪਿੱਪਲ 'ਚ ਫਸ ਗਿਆ ਸੀ, ਮੈਂ ਉੱਧਰੋਂ ਡੋਰ ਤੋੜ ਤੇ ਨੀਚੇ ਆ ਗਿਆ ਫਿਰ। ਤੇ ਦੇਖ ਸਕਦੇ ਮੰਮੀ ਨੇ ਇੱਧਰ ਰਾਜ ਸਾਗ ਰਿੱਝਣਾ ਧਰਿਆ ਹੋਇਆ ਹੈਗਾ, ਤੇ ਇੱਧਰ ਮੰਮੀ ਨਾ ਨਾ ਮੈਂ ਕੋਠੇ ਤੇ ਆ ਨਾ ਫਿਰ ਬਈ, ਹੈਂ ਤੂੰ ਇੱਥੇ ਕੱਢ ਦੇਂਗੀ ਟਾਈਮ ਮੇਰਾ। ਤੇ ਮੰਮੀ ਇੱਧਰ ਕੱਪੜੇ ਧੋਈ ਜਾਂਦੀ ਹੈ ਜੀ, ਤੇ ਫਿਰ ਮੈਂ ਸੰਨੀ ਵੀ ਪਾਉਣੀ ਆ, ਮੈਨੂੰ ਪਤਾ ਇੱਥੇ ਟਾਈਮ ਕਢਾ ਦੂੰ। ਮੰਮੀ ਕਹੀ ਜਾਊਗੀ ਹੁਣ ਐਂ ਦਿਖਾ ਐਂ ਦਿਖਾ, ਮੇਰਾ ਟਾਈਮ ਨਿਕਲ ਜੂ। ਚਲੋ ਆਪਾਂ ਚੱਲਦੇ ਹਾਂ ਕੋਠੇ ਤੇ, ਨਾਲ ਹੀ ਪਾਵਰ ਬੈਂਕ ਚੱਕੀ ਫਿਰਦੇ ਹਾਂ ਆਪਾਂ ਫੋਨ, ਕਿਉਂਕਿ ਲੋ ਲੋ ਹੋ ਰਿਹਾ ਆਪਣਾ। ਤੋ ਅੱਜ ਚੱਲਦੇ ਆ ਕੋਠੇ ਤੇ ਜੀ ਮਿੱਤਰੋ। ਆਪਾਂ ਨਾਲੇ ਮੱਝਾਂ ਨੂੰ ਹੁਣ ਨੀਰਾ ਵੀ ਪਾਤਾ। ਮੈਂ ਕੋਠੇ ਤੋਂ ਆ ਗਿਆ ਸੀਗਾ, ਹੁਣ
ਬਣਾਉਂਗੀ ਮੈਂ ਜੇ ਪੁੱਛ ਲਿਆ ਮੁੜ ਕੇ ਬਣਾ।
ਪਤੰਗ ਚੜਾ ਲਿਆ, ਚੜਿਆ ਹੈ ਨਹੀਂ, ਇੱਕ ਵਾਰੀ ਚੜਿਆ, ਬਾਅਦ ਚ ਨਜ਼ਰ ਲੱਗੀ ਮੈਂ ਨਾ ਮੈਨੂੰ ਕੋਈ ਡਿੱਗਿਆ ਪਤੰਗ ਮਿਲ ਰਿਹਾ ਜੀ ਅੱਜ, ਪਤਾ ਨਹੀਂ ਕੀ ਚੱਕਰ ਆ। ਹੁਣ ਬਾਹਰ ਚੜ ਕੇ ਪਤੰਗ ਜੀ ਦੇਖੋ,
ਇੱਕ ਕੰਮਾਂ 'ਚ ਮਾਸੀ ਕਿੰਨਾ
ਇੱਕ ਪਤੰਗ ਵੀ ਨੀ ਡਿੱਗਿਆ ਮਿਲਿਆ ਅੱਜ ਮੈਨੂੰ। ਉੱਥੇ ਧਰੇ ਪਿਆ, ਉਹ ਟੰਗੇ ਪਿਆ ਮੈਂ। ਤੇ ਮੰਮੀ ਇੱਧਰ ਸਾਗ ਬਣਾਈ ਜਾਂਦੀ ਹੈ। ਹਾਏ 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 ਹਾਏ,
ਕੁਛ ਨਹੀਂ ਮਾਸੀ, ਸਾਗ ਧਰਿਆ ਸੀ ਮੈਂ, ਲਸਣ ਗੰਢਾ ਕੱਟੀ ਜਾਂਦੀ ਹਾਂ। ਨਾ ਨਾ ਕਾਲੇ ਤੋਂ ਮੰਗਾਇਆ ਸੀ ਮਾਸੀ, ਇੱਥੇ ਤਾਂ ਹੈ ਹੀ ਨਹੀਂ ਸਾਗ, ਇਹ ਤਾਂ ਪੱਕਿਆ ਪਿਆ, ਕੱਲਾ ਪਾਲਕ ਹੀ ਸੀ ਇੱਥੇ। ਹਾਂ ਉੱਥੇ ਹੀ ਜਾਂਦਾ ਹੁੰਦਾ ਮਾਸੀ।
ਦੇਖੋ ਜੀ ਮਿੱਤਰੋ ਸਾਗ ਆਪਣਾ ਬਹੁਤ ਘੈਂਟ ਬਣਿਆ। ਤੇ ਅੱਜ ਫਿਰ ਨਾਲ ਨਾਲ ਜੁੜੇ ਰਹੋ ਬਾਕੀ ਸਾਰਿਆਂ ਨੇ। ਇਹ ਪਾਵਰ ਬੈਂਕ ਸੇਲ ਹੈ ਜੀ, ਜੇਕਰ ਤੁਸੀਂ ਲੈਣਾ ਹੈਗਾ। ਬਾਈ ਹਜ਼ਾਰ ਪਾਵਰ ਐਮ ਚ, ਬਾਈ ਹਜ਼ਾਰ ਪਾਵਰ ਹੈ ਇਹਦੀ, ਡਿਸਕਾਊਂਟ ਪ੍ਰਾਈਸ 'ਚ ਆਪਾਂ ਦੇ ਦਾਂਗੇ ਇਹ ਚਾਰ ਸੌ ਦਾ, ਠੀਕ ਹੈ।
ਕਿਹਨੇ ਲੈਣਾ ਹੈਗਾ?
ਜੇਕਰ ਕਿਸੇ ਨੇ ਲੈਣਾ ਤਾਂ ਆਪਾਂ ਨੂੰ ਦੱਸ ਦਿਓ, ਨਵਾਂ ਹੀ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਗੁੱਡ ਕੁਆਲਿਟੀ ਫਾਸਟ ਚਾਰਜਰ ਹੈ ਜੀ ਇਹ। ਦੱਸ ਦਿਓ ਜੇਕਰ ਕਿਸੇ ਨੇ ਲੈਣਾ। ਤੇ ਬਾਕੀ ਸਾਰੇ ਨਾਲ ਨਾਲ ਜੁੜੇ ਰਹੋ ਜੀ।
ਐਂ ਕਰ ਉਹਦੇ ਕਿੰਨੇ ਰੁਪਈਏ ਸੀ ਮੈਂ ਤੇਰੇ ਪਤੰਗ ਵਾਲੇ ਦੇ ਪੁੱਤ
ਧੁੱਪ ਦੇਖੋ ਜੀ ਪਿੱਪਲ ਤੇ ਕਿੰਨੀ ਸੋਹਣੀ ਹੈਂ। ਵੀਹ ਰੁਪਏ
ਤੇ ਦੇ ਕੇ ਆ ਪੁੱਤ, ਉਧਾਰ ਕਿਉਂ ਕਰਿਆ?
ਲਿਆ ਦਿਓ, ਲਿਆ ਦੇ ਰੁਪਏ, ਦਿਓ ਰੁਪਏ, ਲਿਆ ਦੂੰਗਾ।
ਦੁਕਾਨ ਤੇ ਜਾਓ ਦੇਖਿਆ ਫਿਰ ਮੈਨੂੰ ਦਸ ਰੁਪਏ ਦਾ ਟਮਾਟਰ ਲੈ ਦੀ। ਓਕੇ ਉਹ ਭਾਈ ਕੋਲ ਤਾਂ ਹੈ ਨਹੀਂ ਸੀਗੇ।
ਕੋਈ ਜੀ ਮਿੱਤਰੋ, ਤੂੰ ਤੜਕੇ ਕੋਲੇ ਬੈਠੀ ਆ ਨਾਲੇ। ਏ ਕਾਈ ਜੰਮੀ ਯਾਰ ਤੂੰ।
ਫਿਰ ਮੈਂ ਕਿਹੜਾ ਇਹ ਵਿੱਚ ਪਾਇਆ, ਇਹ ਕਿਹੜਾ ਹੋਗਾ ਪਾਣੀ ਪਾਇਆ ਤੂੰ, ਇਹਦਾ ਤੜਕਾ ਹਜੇ ਤੜਕੀ ਹੈ ਨਾ।
ਮੰਮੀ ਨਹੀਂ ਤੜਕਾ ਲਾ ਸਕਦੀ, ਇਸ ਕਰਕੇ ਮੈਂ ਲਾ ਰਿਹਾ ਜੀ।
ਬਸ ਮੈਂ ਟਮਾਟਰ ਕੱਟ ਕੇ ਦੇ ਜਾਂਦਾ ਤੈਨੂੰ, ਭੱਜ ਜੂਗੀ ਮੈਂ।
ਭੱਜੇਂਗੀ
ਟਮਾਟਰ ਰਹਿ ਗਈ ਇਕੱਲੇ, ਹੌਲੀ ਹੌਲੀ ਬਾਹਰ ਨਾ ਚੜਦੀ ਸਾਰਾ ਤੜਕਾ।
ਮੰਮੀ, ਐਂ ਲਾਉਂਦੇ ਹੁੰਦੇ ਨੇ।
ਦੇਖੀ ਮੈਂ ਨਾ ਲਾਪੜਾ ਮਾਰੂ ਤੇਰੇ ਹੁਣ, ਸਾਰੇ ਦਾ ਬਾਹਰ ਸੁੱਟੀ ਨਾ ਮਸਾਲੇ ਸਾਰਾ ਕੁਝ।
ਕੀ ਕੁਛ ਪਾਇਆ ਚ ਦੱਸ ਸਾਰਿਆਂ ਨੂੰ।
ਤੂੰ ਦੱਸ ਨਾ, ਤੂੰ ਬੈਠਾ ਤਾਂ ਤੂੰ ਆਗਾ ਕੁੱਕ,
ਕੱਟਿਆ ਕਿਨੇ ਬਈ?
ਤੂੰ ਦੱਸ ਪਹਿਲਾਂ।
ਵੈਸੇ ਅਗਲਾ ਕਿਹੜਾ ਬੁੱਧੂ ਆ, ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੈ।
ਬੇਸ਼ੱਕ ਪਤਾ ਤੂੰ ਵੀ ਦੱਸ,
ਡੋਰ ਨਾ ਚੱਕ ਲੈਣ, ਮੈਂ ਡੋਰ ਲੈ ਕੇ ਆਇਆ ਕਰਨੀ ਕਰੜੀ ਕਰੜੀ।
ਤੜਕਾ ਲਾ ਦੇ ਸਿੱਧਾ ਹੋ।
ਮੈਂ ਦੇਖੀ ਉਹ ਜਵਾਕਾਂ ਨੂੰ ਗੱਪ ਮਾਰਦਾ ਵੀ ਇਹ ਕੋਠੇ ਉੱਤੇ ਪਿਆ ਪਤੰਗ, ਸੱਚੀ ਕੋਠੇ ਉੱਤੇ ਪਿਆ ਸੀ। ਪਹਿਲਾਂ ਕੋਠੇ ਤੇ ਮੈਂ ਇੱਧਰ ਆਪਣੇ ਕੋਠੇ ਉਡਾਈ ਜਾਂਦਾ ਸੀ, ਉਦੋਂ ਮੈਂ ਗੱਪ ਮਾਰਤਾ ਵੀ ਉਹ ਇੱਧਰ ਗਿਆ ਓਏ, ਉੱਥੋਂ ਚੱਕ ਲਿਆਉਂਦੇ ਆ। ਮੇਰੇ ਜਿਹੜਾ ਮੈਂ ਬੋਲਦਾ ਉਹ ਸਾਰਾ ਕੁਝ ਸੱਚ ਹੋ ਜਾਂਦਾ ਹੈਗਾ।
ਆਪਦੇ ਬਾਰੇ ਚੰਗਾ ਬੋਲਿਆ ਕਰ ਲੋਕਾਂ ਬਾਰੇ।
ਮੰਮੀ ਦੀ ਹੈਲਪ ਕਰ ਰਹੇ ਆਪਾਂ ਹੁਣ। ਵਿਚਾਰੀ ਮੰਮੀ ਦੇ ਹੁਣ ਪੈਰ ਫੱਟੜ ਹੋ ਰਿਹਾ ਨੀਚੋਂ ਦੀ। ਹਲੇ ਸੋਮਵਾਰ ਤੱਕ ਮੰਮੀ ਚੇਪੀ ਐਮੀ ਲਾ ਕੇ ਰੱਖੂਗੀ ਆਪਦੇ ਪੈਰ ਤੇ। ਤੇ ਸੋਮਵਾਰ ਨੂੰ ਆਪਾਂ ਦੁਬਾਰੇ ਜਾਵਾਂਗੇ, ਸਕੂਲੋਂ ਛੁੱਟੀ ਲਵਾਂਗੇ ਆਪਾਂ। ਤੇ ਮੇਰੀ ਵੀ ਪੜ੍ਹਾਈ ਖਰਾਬ ਹੋ ਰਹੀ ਹੈ, ਚਲੋ ਕੋਈ ਨਾ, ਮੰਮੀ ਲੋਟ ਹੋ ਜੇ, ਆਪਾਂ ਨੂੰ ਪੜ੍ਹਾਈ ਦਾ ਕੋਈ ਚੱਕਰ ਨਹੀਂ। ਮਾਂ ਦੇ ਅੱਗੇ ਤਾਂ ਆਪਾਂ ਨੌਕਰੀ ਆਪ ਪੜ੍ਹਾਈ ਵੀ ਛੱਡ ਸਕਦੇ ਹਾਂ।
ਹੈ ਨਾ ਮੰਮੀ? ਸਕੂਲ ਚੱਲ ਦੋ ਦਿਨ ਨਾ ਜਾਵਾਂਗੇ, ਕੀ ਹੁੰਦਾ ਗਾ। ਭਾਜਾ ਭਾਜਾ ਹੁਣ, ਭਾਜਾ ਭਾਜਾ, ਛੇਤੀ ਭਾਜਾ ਭਾਜਾ ਮੰਮੀ ਸ਼ਾਇਦ। ਦੇਖੋ, ਮੰਮੀ ਨੇ ਅੰਦਰ ਘਰ ਦੇ ਵਿੱਚ ਆਪਣੇ ਜੁਗਾੜ ਕਰਤਾ, ਜੇ ਡੈਡੀ ਆਉਣ ਲੱਗਿਆ ਹੁੰਦੇ ਹੈ ਓਏ ਸਿੱਧਾ ਬੱਚੇ ਬੱਚੇ ਕਾ ਫੇਰ ਇਹਦੇ ਓਏ ਸੋਚਣ ਵਾਲੀ ਗੱਲ ਹੋਵੇ ਹਨਾ।
ਲਾਈਟ ਬੁਝਾ ਦਾਂਗੇ, ਲਾਈਟ ਬੁਝਾ ਦਾਂਗੇ ਡੈਡੀ।
ਉਹ ਲਾਈਟ ਲਾਈਟ ਬੁਝਾ ਦੇਗਾ।
ਡੈਡੀ ਦੇ ਕੱਪੜੇ ਰਹਿ ਗਏ ਸੀ, ਗਾਲਾਂ ਪੈਣਗੀਆਂ।
ਇੱਧਰ ਇੱਕ ਮੰਮੀ ਨੇ ਵਿਚਾਲੇ ਬਰਾਂਡੇ ਦੇ ਵਿਚਾਲੇ ਤਣੀ ਕੱਸਤੀ।
ਮੈਂ ਉਹਦੇ ਕੱਪੜੇ ਰਹਿ ਗਏ, ਸੁੱਕ ਨੇ, ਤੜਕੇ ਨੂੰ ਸੁੱਕ ਜਾਣਗੇ। ਨਹੀਂ ਕਦੇ ਮੇਰੇ ਕੱਪੜੇ ਨਹੀਂ ਸੁੱਕੇ।
ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਅੱਜ ਦੇ ਬਲੌਗ ਦਾ ਐਂਡ ਇੱਥੇ ਹੀ ਕਰਦੇ ਹਾਂ। ਹੋਪ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।